ਬੜੇ ਦਿਨਾਂ ਦਾ ਨਾ ਮੇਰੇ ਮਨ 'ਚ ਇੱਕ ਸਵਾਲ ਰੜਕ ਰਿਹਾ। ਇਹ ਸਵਾਲ ਮੇਰਾ ਆਮ ਜਨਤਾ ਲਈ ਵੀ ਹੈ ਔਰ ਪੰਜਾਬ ਸਰਕਾਰ ਲਈ ਵੀ ਹੈ। ਪੰਜਾਬ ਸਰਕਾਰ ਨੇ ਜੋ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਹੈਗੀਆਂ, ਲਾਈਕ ਮੁਹੱਲਾ ਕਲੀਨਿਕ, ਸਰਕਾਰੀ ਸਕੂਲਾਂ ਨੂੰ ਵਧੀਆ ਕਰਨਾ ਅਤੇ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦੇਣਾ ਦੋ ਮਹੀਨਿਆਂ ਦੀ, ਇਹ ਸਹੂਲਤਾਂ ਮੈਨੂੰ ਕਿੱਧਰੋਂ ਵੀ ਪੰਜਾਬੀਆਂ ਲਈ ਨਹੀਂ ਜਾਪਦੀਆਂ। ਪਹਿਲਾਂ ਗੱਲ ਕਰਦੇ ਹਾਂ ਮੁਹੱਲਾ ਕਲੀਨਿਕ ਦੀ। ਮੁਹੱਲਾ ਕਲੀਨਿਕਾਂ ਦੇ ਵਿੱਚ ਜਾਂਦਾ ਕੌਣ ਹੈ ਸਾਡੇ ਪੰਜਾਬੀਆਂ 'ਚੋਂ? ਸਾਡੇ ਗੁਰੂ ਘਰਾਂ ਦੇ ਵਿੱਚ ਡਿਸਪੈਂਸਰੀਆਂ ਹੀ ਇੰਨੀਆਂ ਸ਼ਾਨਦਾਰ ਬਣੀਆਂ ਹੋਈਆਂ ਵੀ ਜਿੱਥੇ ਕਿ ਹੱਡੀਆਂ ਵਾਲੇ ਡਾਕਟਰ, ਫਿਜ਼ੀਓਥੈਰੇਪਿਸਟ, ਚਾਹੇ ਕੋਈ ਗਾਇਨੀ ਦੀ ਡਾਕਟਰ ਹੈਗੀ ਹੈ, ਸਾਰੇ ਬੈਠੇ ਹੈਗੇ ਹੈ। ਮੁਹੱਲਾ ਕਲੀਨਿਕਾਂ ਦੀ ਜ਼ਰੂਰਤ ਕਿਹਨੂੰ? ਦੂਸਰਾ ਆ ਗਿਆ, ਸਰਕਾਰੀ ਸਕੂਲ ਵਧੀਆ ਕੀਤੇ ਜਾਣਗੇ। ਨੋਰਮਲੀ ਅਸੀਂ ਦੇਖਿਆ ਗਿਆ ਵੀ ਸਾਡੇ ਜਿਹੜੇ ਲੋਕ ਹੈਗੇ ਆ, ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਨਹੀਂ ਪੜ੍ਹਾਉਂਦੇ, ਜ਼ਿਆਦਾਤਰ ਪਬਲਿਕ ਸਕੂਲ ਹੋਏਗਾ ਜਾਂ ਜਿਹਦੀ ਪੋਕਿਟ ਅਲਾਓ ਕਰਦੀ ਹੈ, ਉਹ ਕਨਵੈਂਟ ਸਕੂਲ ਦੇ ਵਿੱਚ ਉਹਨੂੰ ਪੜ੍ਹਾਏਗਾ। ਠੀਕ ਹੈ ਜੀ? ਤਾਂ ਸਰਕਾਰੀ ਸਕੂਲ ਵਧੀਆ ਕਰਨ ਦਾ ਫਾਇਦਾ ਕਿਹਨੂੰ ਹੋ ਰਿਹਾ? ਤੀਸਰੀ ਗੱਲ ਆ ਜਾਂਦੀ ਹੈ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦੀ। ਤਿੰਨ ਸੌ ਯੂਨਿਟ ਬਿਜਲੀ, ਮੈਨੂੰ ਕਮੈਂਟ ਕਰਕੇ ਦੱਸਣਾ ਦੋ ਮਹੀਨਿਆਂ 'ਚ ਕਿਹਦੀ ਕਿਹਦੀ ਸਿਰਫ ਤਿੰਨ ਸੌ ਯੂਨਿਟ ਬਿਜਲੀ ਫੁੱਕਦੀ ਹੈਗੀ ਹੈ, ਕਿਉਂਕਿ ਸਾਰਿਆਂ ਦੇ ਘਰਾਂ 'ਚ ਨਾਰਮਲੀ ਏਸੀ, ਮਸ਼ੀਨ, ਮੋਟਰ, ਇਹ ਨੋਰਮਲ ਚੀਜ਼ਾਂ ਲੱਗੀਆਂ ਹੋਈਆਂ। ਸਾਡੇ ਤਾਂ ਇੱਥੇ ਗਰਮੀਆਂ ਦੇ ਵਿੱਚ ਦਸ ਤੋਂ ਬਾਰਾਂ ਹਜ਼ਾਰ ਰੁਪਇਆ ਬਿੱਲ ਆਉਂਦਾ। ਅਤੇ ਇਹ ਜਿਹੜੀਆਂ ਫੈਸਿਲਿਟੀਆਂ ਹੈਗੀਆਂ, ਕੀ ਇਹ ਸਾਡੇ ਪੰਜਾਬੀਆਂ ਲਈ ਹੈ ਜਾਂ ਪ੍ਰਵਾਸੀਆਂ ਲਈ ਹੈ? ਸਕੂਲਾਂ ਦੀ ਗੱਲ ਕਰ ਲਈ ਜਾਵੇ ਤਾਂ ਪ੍ਰਵਾਸੀਆਂ ਦੇ ਬੱਚੇ ਪੰਜਾਬੀ ਸਕੂਲਾਂ ਵਿੱਚ, ਸਰਕਾਰੀ ਸਕੂਲਾਂ 'ਚ ਪੜ੍ਹ ਕੇ ਪੰਜਾਬੀ ਸਿੱਖ ਰਹੇ ਆ ਅਤੇ ਪੰਜਾਬੀ ਬਣਨ ਦੀ ਕੋਸ਼ਿਸ਼ ਕਰ ਰਹੇ ਆ। ਉੱਧਰੋਂ ਦੂਸਰੇ ਪਾਸ ਪਾਸੇ ਸਾਡੇ ਬੱਚੇ ਕਨਵੈਂਟ ਦੇ ਵਿੱਚ ਪੜ੍ਹ ਕੇ ਹਿੰਦੀ ਸਪੀਕਿੰਗ ਬਣੀ ਜਾ ਰਹੇ ਹੈ। ਮੇਰੇ ਫਰੈਂਡ ਸਰਕਲ ਦੇ ਵਿੱਚ ਕਿੰਨੇ ਹੀ ਇਹੋ ਜਿਹੇ ਪੇਰੈਂਟਸ ਹੈਗੇ ਹੈ, ਖੁਦ ਤਾਂ ਉਹ ਪੰਜਾਬੀ ਬੋਲਦੇ ਹੈ, ਉਹਨਾਂ ਦੇ ਦਾਦਾ ਦਾਦੀ ਵੀ ਹੀ ਪੰਜਾਬੀ ਬੋਲਦੇ ਹੈਗੇ, ਲੇਕਿਨ ਜਿਹੜੇ ਬੱਚੇ ਅੱਜ ਅੱਜ ਦੇ ਹੈਗੇ ਆ, ਉਹ ਹਿੰਦੀ ਬੋਲ ਰਹੇ ਹੈਗੇ ਆ। ਪਾਪਾ ਆਤੇ ਹੋਏ ਯੇ ਲੈਣਾ, ਅੱਜ ਮੈਂਨੇ ਸਕੂਲ ਮੇਂ ਯੇ ਕੀਆ, ਅੱਜ ਮੈਂਨੇ ਵੋ ਕੀਆ। ਦੇਖੋ, ਮੈਨੂੰ ਕਿਸੇ ਭਾਸ਼ਾ ਨਾਲ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਹਿੰਦੀ ਬਹੁਤ ਪਿਆਰੀ, ਬਹੁਤ ਮਧੁਰ ਭਾਸ਼ਾ ਹੈ। ਹਿੰਦੀ ਦੇ ਗਾਣੇ ਮੈਨੂੰ ਬਹੁਤ ਪਸੰਦ ਹੈ। ਲੇਕਿਨ ਸਾਡੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਜਿਹੜੀ ਸਾਡੀ ਗੁਰਮੁਖੀ ਭਾਸ਼ਾ ਹੈਗੀ ਹੈ, ਪੰਜਾਬੀ ਮਾਂ ਬੋਲੀ ਹੈ, ਉਹ ਤਾਂ ਸਿਖਾਈ ਜਾਵੇ ਨਾ। ਪੰਜਾਬੀ ਜਾ ਕੇ ਛੇਵੀਂ ਅੱਠਵੀਂ ਤੋਂ ਲਗਾਉਂਦੇ ਹੈਗੇ ਆ। ਕੜਾ ਪਾਉਣ ਤੋਂ ਮਨਾਹੀ ਕੀਤੀ ਜਾਂਦੀ ਹੈ। ਕਈ ਸਕੂਲਾਂ ਦੇ ਵਿੱਚ ਤਾਂ ਕਿਰਪਾਨ ਤੋਂ ਵੀ ਮਨਾਹੀ ਕੀਤੀ ਗਈ, ਜਿਹੜੇ ਬੱਚਿਆਂ ਨੇ ਅੰਮ੍ਰਿਤ ਧਾਰਿਆ ਹੋਇਆ ਹੈ। ਇਹ ਜਿਹੜੀਆਂ ਫਿਰ ਫੈਸਿਲਿਟੀਆਂ ਹੈਗੀਆਂ, ਤੁਸੀਂ ਦੱਸੋ ਕਿਹਨਾਂ ਲਈ ਹੈਗੀ ਹੈ? ਚਾਹੇ ਉਹ ਮੁਹੱਲਾ ਕਲੀਨਿਕ ਹੈ, ਚਾਹੇ ਉਹ ਸਰਕਾਰੀ ਸਕੂਲ ਹੈ ਅਤੇ ਚਾਹੇ ਉਹ ਤਿੰਨ ਸੌ ਯੂਨਿਟ ਬਿਜਲੀ। ਤਿੰਨ ਸੌ ਯੂਨਿਟ ਬਿਜਲੀ ਤਾਂ ਸਿਰਫ ਇਹਨਾਂ ਦੀ ਫੁੱਕ ਸਕਦੀ, ਪ੍ਰਵਾਸੀਆਂ ਦੀ, ਜਿਹੜੇ ਇੱਕ ਕਮਰੇ 'ਚ ਛੇ ਛੇ ਸੱਤ ਸੱਤ ਜਣੇ ਰਹਿੰਦੇ ਹੈ, ਇੱਕ ਬਲਬ ਹੁੰਦਾ ਅਤੇ ਇੱਕ ਪੱਖਾ ਹੁੰਦਾ। ਸਾਨੂੰ ਤਾਂ ਕਿਸੇ ਨੂੰ ਵੀ, ਮੇਰੀ ਪੂਰੀ ਗਲੀ ਦੇ ਵਿੱਚ, ਮੇਰੇ ਪੂਰੇ ਮੁਹੱਲੇ ਦੇ ਵਿੱਚ ਕਿਸੇ ਨੇ ਵੀ ਤਿੰਨ ਸੌ ਯੂਨਿਟ ਬਿਜਲੀ ਦਾ ਅੱਜ ਤੱਕ ਕੋਈ ਫਾਇਦਾ ਨਹੀਂ ਚੱਕਿਆ।
ਤਾਂ ਇਹ ਮੇਰੇ ਸਵਾਲ ਹੈ ਪੰਜਾਬ ਦੀ ਜਨਤਾ ਨੂੰ, ਆਮ ਲੋਕਾਂ ਨੂੰ ਤੇ ਪੰਜਾਬ ਸਰਕਾਰ ਨੂੰ। ਫੈਸਿਲਿਟੀਆਂ ਜਿਹੜੇ ਅਸੀਂ ਹੱਕ ਮੰਗ ਰਹੇ ਹੈਗੇ ਆ, ਉਹ ਸਾਨੂੰ ਦਿਓ। ਐਮ ਐਸ ਪੀ ਦਾ ਹੱਕ ਹੋਵੇ, ਚਾਹੇ ਉਹ ਚਾਹੇ ਉਹ ਫਿਰ ਉਹ ਗੰਦਲੇ ਪਾਣੀਆਂ ਦਾ ਮੁੱਦਾ ਹੋ ਗਿਆ, ਤੇ ਇਹ ਚੀਜ਼ਾਂ ਦੀ ਜਿਹੜੀ ਸਾਡੀ ਡਿਮਾਂਡ ਹੈਗੀ ਹੈ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਤੇ ਉਮੀਦ ਕਰਦੀ ਹਾਂ ਵੀ ਜਿਹੜੇ ਮੇਰੇ ਮਨ 'ਚ ਸਵਾਲ ਹੈਗੇ ਆ, ਤੁਸੀਂ ਉਹਨਾਂ ਦੇ ਨਾਲ ਸਹਿਮਤ ਹੋਵੋਗੇ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।